ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਹੀ ਪਤਾ ਹੈ ਕਿ ਇੱਥੇ ਬਹੁਤ ਸਾਰੇ ਭਗਤਾਂ ਨੇ ਜਨਮ ਲਿਆ ਤੇ ਉਹਨਾਂ ਨੇ ਪਰਮਾਤਮਾ ਨਾਲ ਇਕਸੁਰਤਾ ਬਣਾ ਕੇ ਰੱਬ ਨੂੰ ਵੀ ਪਾ ਲਿਆ। ਇਹਨਾਂ ਵਿੱਚੋਂ ਹੀ ਸਭ ਤੋਂ ਅੱਵਲ ਨੰਬਰ ਤੇ ਆਉਂਦੇ ਹਨ ਭਗਤ ਫਰੀਦ ਜੀ। ਭਗਤ ਫਰੀਦ ਜੀ ਦੇ ਵੱਡ ਵਡੇਰੇ ਗਜ਼ਨੀ ਦੇ ਵਸਨੀਕ ਸਨ। ਇਹਨਾਂ ਦੇ ਦਾਦਾ ਜੀ ਕਾਜੀ ਸ਼ੁਐਬ ਇੱਕ ਚੰਗੇ ਵਿਦਵਾਨ ਤੇ ਸ਼ਾਹੀ ਖਾਨਦਾਨ ਨਾਲ ਸੰਬੰਧ ਰੱਖਦੇ ਸਨ। ਕਾਜੀ ਸ਼ੁਐਬ ਕਬਾਇਲੀਆਂ ਦੇ ਨਿੱਤ ਦਿਹਾੜੇ ਹੁੰਦੇ ਹਮਲਿਆਂ ਕਾਰਨ ਗਜ਼ਨੀ ਤੋਂ ਪਰਿਵਾਰ ਸਮੇਤ ਲਾਹੌਰ ਆ ਗਏ। ਲਾਹੌਰ ਵਿੱਚ ਵੀ ਰਾਜਸੀ ਉਥਲ-ਪੁਥਲ ਕਾਰਨ ਅਮਨ ਚੈਨ ਦੀ ਘਾਟ ਸੀ, ਜਿਸ ਕਰਕੇ ਇਹ ਲਾਹੌਰ ਦੀ ਥਾਂ ਬਾਲ ਬੱਚਿਆਂ ਸਮੇਤ ਕਸੂਰ ਆ ਵਸੇ। ਕਸੂਰ ਦੇ ਨਰਮ ਦਿਲ ਕਾਜੀ ਦੀ ਸਿਫਾਰਸ਼ ਕਰਨ ਤੇ ਉੱਥੋਂ ਦੇ ਸੁਲਤਾਨ ਦੇ ਕਾਜੀ ਸ਼ੁਐਬ ਨੂੰ ਕਹਿਤਵਾਲ ਦਾ ਕਾਜੀ ਅਥਵਾ ਜੱਜ ਨਿਯੁਕਤ ਕਰ ਦਿੱਤਾ ਗਿਆ। ਕਾਜੀ ਸ਼ੁਐਬ ਦੇ ਤਿੰਨ ਪੁੱਤਰ ਸਨ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ ਜਮਾਲੁਦੀਨ ਸੁਲੇਮਾਨ ਸੀ। ਜਮਾਲੁਦੀਨ ਦੀ ਸ਼ਾਦੀ ਕਹਿਤਵਾਲ ਦੇ ਹੀ ਸ਼ੇਖ ਵਜ਼ੀਰੁੱਦੀਨ ਦੀ ਲੜਕੀ ਬੀਬੀ ਕੁਲਸਮ ਨਾਲ ਹੋ ਗਈ। ਉਹਨਾਂ ਦੇ ਘਰ ਤਿੰਨ ਪੁੱਤਰਾਂ ਨੇ ਜਨਮ ਲਿਆ। ਇਹਨਾਂ ਵਿੱਚੋਂ ਪਹਿਲੇ ਪੁੱਤਰ ਦਾ ਨਾਮ ਇਜ਼ੁਦੀਨ ਮਹਿਮੂਦ ਸੀ ਤੇ ਦੂਜੇ ਪੁੱਤਰ ਦਾ ਨਾਮ ਫਰੀਦੁਦੀਨ ਮਸੂਦ ਸੀ ਤੇ ਤੀਜਾ ਤੇ ਸਭ ਤੋਂ ਛੋਟਾ ਨਜੀਬੁਦੀਨ ਮੁਹੰਮਦ ਸੀ। ਇਹਨਾਂ ਤਿੰਨਾਂ ਪੁੱਤਰਾਂ ਵਿੱਚੋਂ ਵਿਚਕਾਰਲਾ ਲੜਕਾ ਫਰੀਦੁਦੀਨ ਮਸੂਦ ਕਹਿਤਵਾਲ ਵਿੱਚ ਹੀ 1173 ਈਸਵੀ ਨੂੰ ਪੈਦਾ ਹੋਇਆ, ਜੋ ਅੱਜ ਬਾਬਾ ਸ਼ੇਖ ਫਰੀਦ ਸ਼ੱਕਰਗੰਜ ਵਜੋਂ ਪ੍ਰਸਿੱਧ ਹੈ। ਭਗਤ ਫਰੀਦ ਜੀ ਦੀ ਮਾਤਾ ਬੀਬੀ ਕੁਲਸਮ ਬਹੁਤ ਹੀ ਧਾਰਮਿਕ ਰੁਚੀਆਂ ਵਾਲੀ ਤੇ ਨੇਕ ਔਰਤ ਸੀ। ਵੈਸੇ ਵੀ ਬੱਚਿਆਂ ਦੀ ਸ਼ਖਸੀਅਤ ਨੂੰ ਸੰਵਾਰਨ ਤੇ ਸਿੰਗਾਰਨ ਵਿੱਚ ਮਾਵਾਂ ਦਾ ਯੋਗਦਾਨ ਕੁਦਰਤੀ ਤੌਰ ਤੇ ਵਧੇਰੇ ਹੁੰਦਾ ਹੈ। ਬੱਚਿਆਂ ਨੂੰ ਜਿਸ ਪ੍ਰਕਾਰ ਦੀ ਸਿੱਖਿਆ ਮਾਂ ਪਾਸੋਂ ਪ੍ਰਾਪਤ ਹੁੰਦੀ ਹੈ, ਉਹ ਆਪਣਾ ਸੁਭਾਅ ਵੀ ਉਸ ਤਰ੍ਹਾਂ ਦਾ ਹੀ ਬਣਾ ਲੈਂਦੇ ਹਨ। ਬਾਬਾ ਫਰੀਦ ਜੀ ਦੀ ਮਾਂ ਬੀਬੀ ਕੁਲਸਮ ਨੇ ਆਪਣੇ ਬੇਟੇ ਫਰੀਦ ਦੀ ਮਾਨਸਿਕਤਾ ਨੂੰ ਧਾਰਮਿਕ ਰੰਗਤ ਵਿੱਚ ਰੰਗਣ ਲਈ ਵਿਸ਼ੇਸ਼ ਧਿਆਨ ਦਿੱਤਾ। ਦਾਦਾ ਜੀ ਕਾਜੀ ਸ਼ੁਐਬ ਪ੍ਰਸਿੱਧ ਵਿਦਵਾਨ ਸਨ, ਜਿਨ੍ਹਾਂ ਨੇ ਫਰੀਦ ਜੀ ਨੂੰ ਇਸਲਾਮ ਧਰਮ ਤੇ ਸਾਹਿਤ ਬਾਰੇ ਲੋੜੀਂਦੀ ਜਾਣਕਾਰੀ ਪ੍ਰਦਾਨ ਕੀਤੀ, ਜਿਸ ਦੇ ਫਲਸਰੂਪ ਆਪ ਜੀ ਪੱਕੇ ਨਿਮਾਜ਼ੀ ਬਣ ਗਏ। ਕਿਹਾ ਜਾਂਦਾ ਹੈ ਕਿ ਮਾਤਾ ਕੁਲਸਮ ਬਾਬਾ ਫਰੀਦ ਜੀ ਨੂੰ ਪੱਕਾ ਨਿਤਨੇਮੀ ਨਿਮਾਜ਼ੀ ਬਣਾਉਣ ਲਈ ਉਸ ਵੱਲੋਂ ਨਿਮਾਜ਼ ਪੜ੍ਹਨ ਸਮੇਂ ਹਰ ਰੋਜ਼ ਉਸ ਦੇ ਨਿਮਾਜ਼ ਪੜ੍ਹਨ ਸਮੇਂ ਵਿਛਾਇਆ ਜਾਂਦਾ ਕੱਪੜਾ, ਜਿਸ ਨੂੰ ਮੁਸੱਲੇ ਕਿਹਾ ਜਾਂਦਾ ਹੈ, ਹੇਠ ਸ਼ੱਕਰ ਦੀ ਪੁੜੀ ਰੱਖ ਦਿੰਦੀ ਸੀ। ਮਾਤਾ ਦਾ ਕਹਿਣਾ ਸੀ ਕਿ ਨਮਾਜ਼ ਪੜ੍ਹਨ ਕਰਕੇ ਅੱਲਾ ਨੇ ਫਰੀਦ ਲਈ ਸ਼ੱਕਰ ਦੀ ਇਹ ਪੁੜੀ ਰੱਖੀ ਹੈ, ਜਿਸ ਨੂੰ ਉਹ ਬੜੇ ਪਿਆਰ ਨਾਲ ਖਾਂਦੇ ਸਨ। ਇਸ ਤਰ੍ਹਾਂ ਬੀਬੀ ਕੁਲਸਮ ਉਹਨਾਂ ਦੀ ਪਹਿਲੀ ਧਾਰਮਿਕ ਟੀਚਰ ਬਣੀ, ਜਿਸ ਨੇ ਬੜੇ ਸੁਚੱਜੇ ਢੰਗ ਨਾਲ ਬਾਬਾ ਫਰੀਦ ਜੀ ਨੂੰ ਬਚਪਨ ਤੋਂ ਹੀ ਰੱਬੀ ਪ੍ਰੇਮ ਤੇ ਬੰਦਗੀ ਨਾਲ ਜੋੜਿਆ।
18 ਸਾਲ ਦੀ ਉਮਰ ਵਿੱਚ ਬਾਬਾ ਫਰੀਦ ਜੀ ਉੱਚ ਵਿੱਦਿਆ ਲਈ ਮੁਲਤਾਨ ਚਲੇ ਗਏ। ਅਜਿਹਾ ਉਹਨਾਂ ਨੂੰ ਇਸ ਲਈ ਕਰਨਾ ਪਿਆ ਕਿਉਂਕਿ ਉਸ ਸਮੇਂ ਵਿੱਦਿਆ ਪ੍ਰਾਪਤੀ ਦੇ ਸੋਮੇ ਅਥਵਾ ਸਕੂਲ, ਕਾਲਜ ਮਸੀਤਾਂ ਹੀ ਹੁੰਦੀਆਂ ਸਨ। ਮੁਲਤਾਨ ਪਾਕਿਸਤਾਨ ਦਾ ਪ੍ਰਸਿੱਧ ਸ਼ਹਿਰ ਹੈ, ਜੋ ਲਾਹੌਰ ਦੇ 207 ਤੇ ਕਰਾਚੀ ਤੋਂ 548 ਮੀਲ ਦੀ ਦੂਰੀ ਤੇ ਵਸਿਆ ਹੋਇਆ ਹੈ। ਆਰੰਭ ਵਿੱਚ ਇਸ ਦਾ ਨਾਂ ਮੁਲਸਤਾਨ ਹੋਇਆ ਕਰਦਾ ਸੀ, ਜੋ ਆਰੀਆਂ ਲੋਕਾਂ ਦੀ ਆਮਦ ਪਿੱਛੋਂ ਬਦਲ ਕੇ ਮੁਲਤਾਨ ਬਣ ਗਿਆ। ਜਨਮ ਸਾਖੀਆਂ ਵਿੱਚ ਵੀ ਹਵਾਲਾ ਮਿਲਦਾ ਹੈ ਕਿ ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਮੁਲਤਾਨ ਸ਼ਹਿਰ ਪੁੱਜੇ ਤਾਂ ਉੱਥੇ ਰਹਿੰਦੇ ਫਕੀਰਾਂ ਦੇ ਆਗੂਆਂ ਨੇ ਦੁੱਧ ਦਾ ਕਟੋਰਾ ਭਰ ਕੇ ਗੁਰੂ ਜੀ ਵੱਲ ਭੇਜਿਆ, ਜਿਸ ਦਾ ਭਾਵ ਸੀ ਕਿ ਮੁਲਤਾਨ ਤਾਂ ਪਹਿਲਾਂ ਹੀ ਫਕੀਰਾਂ ਨਾਲ ਭਰਿਆ ਪਿਆ ਹੈ, ਇਸ ਲਈ ਤੁਹਾਡੀ ਇੱਥੇ ਲੋੜ ਹੀ ਨਹੀਂ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੁੱਧ ਦੇ ਕਟੋਰੇ ਉੱਪਰ ਚੰਬੇਲੀ ਦਾ ਫੁੱਲ ਰੱਖ ਕੇ ਸੰਕੇਤ ਦਿੱਤਾ ਤੇ ਕਿਹਾ ਕਿ ਮੈਂ ਇਸ ਫੁੱਲ ਵਾਂਗ ਕੇਵਲ ਸੁਗੰਧੀ ਹੀ ਦੇਵਾਂਗਾ, ਕੋਈ ਥਾਂ ਜਾਂ ਜ਼ਮੀਨ ਆਦਿ ਨਹੀਂ ਮੱਲਾਂਗਾ। ਬਾਬਾ ਫਰੀਦ ਜੀ ਨੇ ਹਲਵਾਈ ਦੀ ਸਰਾਂ ਨਾਮ ਨਾਲ ਪ੍ਰਸਿੱਧ ਇਲਾਕੇ ਵਿੱਚ ਬਣੀ ਇੱਕ ਮਸੀਤ ਵਿੱਚ ਪੜ੍ਹਨਾ ਆਰੰਭ ਕੀਤਾ ਤੇ ਸਾਰਾ ਕੁਰਾਨ ਮਜੀਦ ਜ਼ੁਬਾਨੀ ਯਾਦ ਕਰ ਲਿਆ। ਫਰੀਦ ਜੀ ਦਿਨ ਵਿੱਚ ਇੱਕ ਵਾਰ ਜ਼ਰੂਰ ਸਾਰਾ ਕੁਰਾਨ ਮਜੀਦ ਜ਼ੁਬਾਨੀ ਪੜ੍ਹਦੇ ਸਨ, ਜਿਸ ਕਰਕੇ ਲੋਕ ਇਹਨਾਂ ਨੂੰ ਹਾਫਜ਼ੀ ਆਖਣ ਲੱਗ ਪਏ। ਮੁਸਲਮਾਨਾਂ ਵਿੱਚ ਹਾਫਜ਼ੀ ਉਸ ਵਿਅਕਤੀ ਨੂੰ ਆਖਿਆ ਜਾਂਦਾ ਹੈ ਜਿਸ ਨੂੰ ਸਾਰਾ ਕੁਰਾਨ ਸ਼ਰੀਫ ਜ਼ੁਬਾਨੀ ਯਾਦ ਹੋਵੇ। ਉਹਨਾਂ ਦੀ ਧਾਰਮਿਕ ਨਿਸ਼ਠਾ ਤੇ ਜਨ ਸਧਾਰਨ ਨੂੰ ਜੀਵਨ ਸੁਧਾਰਨ ਲਈ ਉਸਦੇ ਜੀਵਨ ਨਾਲ ਜੁੜੀਆਂ ਸਮੱਸਿਆਵਾਂ ਦਾ ਜ਼ਮੀਨੀ ਪੱਧਰ ਤੇ ਕੀਤੇ ਅਧਿਐਨ ਨੇ ਉਹਨਾਂ ਨੂੰ ਅਧਿਆਤਮਿਕ ਤੇ ਵਿਵਹਾਰਿਕ ਪੱਧਰ ਤੇ ਬੁਲੰਦੀਆਂ ਤੇ ਪਹੁੰਚਾਇਆ। ਇਸ ਦਾ ਸਬੂਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਮਿਲ ਕੀਤੇ ਗਏ ਉਹਨਾਂ ਦੇ ਚਾਰ ਸ਼ਬਦ ਅਤੇ 112 ਸ਼ਲੋਕ, ਜੋ ਅੱਜ ਵੀ ਮਨੁੱਖ ਨੂੰ ਆਪਣਾ ਜੀਵਨ ਸੁਧਾਰਨ ਤੇ ਸੰਵਾਰਨ ਲਈ ਗਾਡੀ ਰਾਹ ਵਜੋਂ ਭੂਮਿਕਾ ਨਿਭਾਉਣ ਲਈ ਸਾਰਥਿਕ ਤੇ ਸਮਰੱਥ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪ੍ਰਾਪਤ ਫਰੀਦ ਬਾਣੀ ਵਿੱਚ ਸੰਸਾਰੀ ਜੀਵਨ ਤੇ ਨਿਰੰਕਾਰੀ ਜੀਵਨ ਦੇ ਬੌਧਿਕ ਰੰਗਾਂ ਨੂੰ ਬੜੀ ਖੂਬਸੂਰਤੀ ਨਾਲ ਪ੍ਰਗਟਾਇਆ ਗਿਆ ਹੈ। ਇਸ ਬਾਣੀ ਅਨੁਸਾਰ ਮਨੁੱਖਾ ਜੀਵਨ ਨੂੰ ਨਾਸ਼ਮਾਨ ਤੇ ਮੌਤ ਦਾ ਸਮਾਂ ਪਹਿਲਾਂ ਨਿਸ਼ਚਿਤ ਤੇ ਅਟੱਲ ਮੰਨਿਆ ਗਿਆ ਹੈ। ਇਸੇ ਲਈ ਸੰਸਾਰੀ ਰੰਗ ਰਲੀਆਂ ਵਿੱਚ ਗਲਤਾਨ ਮਨੁੱਖ ਲਈ ਬਗਲਾ ਤੇ ਮੌਤ ਲਈ ਬਾਜ ਤੇ ਜਵਾਨੀ ਤੋਂ ਬੁਢਾਪੇ ਦਾ ਸਫ਼ਰ ਰੁੱਤ ਫਿਰਨ ਵਾਂਗ ਦੱਸਿਆ ਗਿਆ ਹੈ। ਦੁਨੀਆ ਬੇਸ਼ੱਕ ਸੁਹਾਵਾ ਬਾਗ ਹੈ, ਪਰ ਮਨੁੱਖ ਇੱਕ ਪੰਛੀ ਵਾਂਗ ਇੱਥੇ ਪ੍ਰਾਹੁਣਾ ਹੀ ਹੈ। ਜੀਵਨ ਦੀ ਅਸਥਿਰਤਾ ਨਦੀ ਕਿਨਾਰੇ ਉੱਗੇ ਹੋਏ ਇੱਕ ਰੁੱਖ ਵਾਂਗ ਹੈ। ਲਾਲਚੀ ਦਾ ਹਸ਼ਰ ਟੁੱਟੇ ਛੱਪਰ ਵਰਗਾ ਤੇ ਮੰਦੇ ਕਰਮ ਕਰਨ ਵਾਲੇ ਲਈ ਕਪਾਹ ਤੇ ਕਮਾਦ ਵਾਂਗ ਪੀੜੇ ਜਾਣ ਅਤੇ ਹਾਂਡੀ ਵਾਂਗ ਸੜਨ ਆਦਿ ਦੀ ਸਜ਼ਾ ਦਾ ਜ਼ਿਕਰ ਹੈ। ਫਰੀਦ ਜੀ ਭਲੀ ਪ੍ਰਕਾਰ ਜਾਣਦੇ ਸਨ ਕਿ ਪ੍ਰਭੂ ਨੇ 84 ਲੱਖ ਜੂਨਾਂ ਵਿੱਚੋਂ ਮਨੁੱਖ ਨੂੰ ਹੀ ਸੂਝ-ਬੂਝ ਦੀ ਸਭ ਤੋਂ ਵੱਧ ਅਕਲ ਤੇ ਬੋਲਣ ਦੀ ਸ਼ਕਤੀ ਬਖਸ਼ਿਸ਼ ਕੀਤੀ ਹੈ, ਜਿਸ ਕਰਕੇ ਇਹ ਪਸ਼ੂ ਜੂਨਾਂ ਨਾਲੋਂ ਸ਼੍ਰੇਸ਼ਠ ਹੈ। ਇਸ ਲਈ ਬਾਬਾ ਫਰੀਦ ਜੀ ਮਨੁੱਖ ਨੂੰ ਸੰਪੂਰਨ ਮਨੁੱਖ ਬਣਾਉਣ ਦੇ ਬਲ ਦਿੰਦਿਆਂ ਆਖਦੇ ਹਨ ਕਿ ਫਰੀਦਾ ਜਿਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵਈ ਸਾਈਂ ਕੈ ਦਰਬਾਰ।
ਇਸ ਲਈ ਆਪ ਜੀ ਇਸ ਮਾਰਗ ਦਾ ਪਾਂਧੀ ਬਣਨ ਲਈ ਮਨੁੱਖ ਨੂੰ ਮਸ਼ਵਰਾ ਦਿੰਦੇ ਹਨ ਕਿ ਉਹ ਆਪਣੇ ਅੰਤਰ ਆਤਮੇ ਤੇ ਝਾਤੀ ਮਾਰੇ ਕਿ ਉਸ ਵੱਲੋਂ ਕੀਤੇ ਜਾ ਰਹੇ ਕਰਮ ਚੰਗੇ ਹਨ ਜਾਂ ਮੰਦੇ ਹਨ। ਉਹ ਲਿਖਦੇ ਹਨ ਕਿ ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਇਹ ਇੱਕ ਅਜਿਹਾ ਉਪਦੇਸ਼ ਹੈ ਜੋ ਮਨੁੱਖ ਨੂੰ ਆਪਾ ਪਰਖਣ ਦੀ ਸੂਝ-ਬੂਝ ਪ੍ਰਦਾਨ ਕਰਦਾ ਹੈ, ਕਿਉਂਕਿ ਪਸ਼ੂਆਂ ਕੋਲ ਕੇਵਲ ਖਾਣ-ਪੀਣ ਤੇ ਵਿਕਾਰਾਂ ਭਰੀ ਸੂਝ ਹੀ ਹੁੰਦੀ ਹੈ, ਪਰ ਮਨੁੱਖ ਆਪੇ ਦੀ ਪਛਾਣ ਕਰਨ ਦੇ ਸਮਰੱਥ ਹੁੰਦਾ ਹੈ। ਆਪਾ ਪਛਾਣਨ ਵਾਲਾ ਵਿਅਕਤੀ ਹੀ ਸਹਿਣਸ਼ੀਲਤਾ ਦੀ ਕਲਾ ਧਾਰਨ ਕਰਕੇ ਹਰੇਕ ਮਾਨਵ ਦੇ ਮਨ ਅੰਦਰ ਵਿੱਚ ਪ੍ਰਭੂ ਦਾ ਨਿਵਾਸ ਮੰਨਦਾ ਹੈ। ਇਸ ਲਈ ਉਹ ਪ੍ਰਭੂ ਪ੍ਰੇਮ ਦੇ ਇਲਾਹੀ ਰੰਗ ਵਿੱਚ ਰੰਗੀਜ ਕੇ ਕਿਸੇ ਵੀ ਵਿਅਕਤੀ ਦਾ ਦਿਲ ਦੁਖਾਉਣ ਬਾਰੇ ਸੋਚ ਹੀ ਨਹੀਂ ਸਕਦਾ। ਇਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਨੀ, ਹਿਆਉ ਨਾ ਕੈਹੀ ਠਾਏ, ਮਾਨਕ ਸਭ ਅਮੋਲ ਵੇ। ਇਸ ਤੋਂ ਇਲਾਵਾ ਭਗਤ ਫਰੀਦ ਜੀ ਦੱਸਦੇ ਹਨ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਾਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਬਾਬਾ ਫਰੀਦ ਜੀ ਮਨੁੱਖ ਨੂੰ ਜੀਵਨ ਦੇ ਹਰ ਪਹਿਲੂ ਬਾਰੇ ਗਿਆਨਵਾਨ ਹੋਣ ਲਈ ਸੁਚੇਤ ਕਰਦੇ ਹਨ, ਭਾਵੇਂ ਇਸ ਗਿਆਨ ਦਾ ਸੰਬੰਧ ਜੀਵਨ ਦੀ ਉਮਰ ਨਾਲ ਹੈ, ਭਾਵੇਂ ਜੋਬਨ ਮਤੀ ਸੁੰਦਰਤਾ ਨਾਲ ਹੈ, ਭਾਵੇਂ ਧਨ ਦੌਲਤ ਨਾਲ ਹੈ ਜਾਂ ਭਾਵੇਂ ਸਮਾਜਿਕ ਜ਼ਿੰਮੇਵਾਰੀਆਂ ਨਾਲ ਹੈ। ਇਹਨਾਂ ਸਾਰੇ ਵਰਤਾਰਿਆਂ ਦੇ ਚੰਗੇ ਮੰਦੇ ਸਿੱਟਿਆਂ ਬਾਰੇ ਮਨੁੱਖ ਨੂੰ ਜਾਣਕਾਰੀ ਹੋਣੀ ਜ਼ਰੂਰੀ ਹੈ, ਤਾਂ ਹੀ ਉਹ ਜੀਵਨ ਪੰਧ ਸਫਲ ਕਰ ਸਕਦਾ ਹੈ। ਅਗਿਆਨੀ ਪੁਰਸ਼ ਆਪਣੀ ਬੇਸਮਝੀ ਕਾਰਨ ਹੀ ਠੱਗਿਆ ਜਾਂਦਾ ਹੈ। ਅਗਿਆਨਤਾ ਕਾਰਨ ਹੀ ਲੋਕ ਭੇਖੀ ਸਾਧਾਂ ਸੰਤਾਂ ਦੇ ਟੇਟੇ ਚੜ੍ਹ ਰਹੇ ਹਨ ਤੇ ਉਹਨਾਂ ਹੱਥੋਂ ਲੁੱਟੇ ਜਾ ਰਹੇ ਹਨ। ਫਰੀਦ ਜੀ ਦਾ ਇਸ ਸੰਦਰਭ ਵਿੱਚ ਉਹ ਉਪਦੇਸ਼ ਬਹੁਤ ਮੁੱਲਵਾਨ ਤੇ ਅਮਲ ਕਰਨ ਯੋਗ ਹੈ। ਭਗਤ ਫਰੀਦ ਜੀ ਦੱਸਦੇ ਹਨ ਕਿ ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ। ਫਰੀਦ ਜੀ ਬਾਣੀ ਵਿੱਚ ਪ੍ਰਾਪਤ ਹੁੰਦੇ ਉਪਰੋਕਤ ਅੱਠ ਉਪਦੇਸ਼ ਅਜਿਹੇ ਹਨ ਜੋ ਮਾਨਵ ਜੀਵਨ ਨੂੰ ਸਾਰਥਿਕ ਤੇ ਸੰਪੂਰਨ ਰੂਪ ਵਿੱਚ ਸ਼੍ਰੇਸ਼ਠ ਬਣਨ ਲਈ ਪ੍ਰੇਰਨਾ ਸਰੋਤ ਹਨ। ਇਹ ਪ੍ਰੇਰਨਾ ਸਰੋਤ ਮਾਨਵ ਜੀਵਨ ਦੀਆਂ ਉੱਚੀਆਂ ਸੁੱਚੀਆਂ ਅਜਿਹੀਆਂ ਸੱਚਾਈਆਂ ਹਨ ਜਿਨ੍ਹਾਂ ਨੂੰ ਜੀਵਨ ਦਾ ਅੰਗ ਬਣਾ ਕੇ ਸੰਪੂਰਨ ਮਨੁੱਖ ਦੀ ਸਿਰਜਣਾ ਕੀਤੀ ਜਾ ਸਕਦੀ ਹੈ। ਸੂਫੀਆਂ ਦੇ ਪ੍ਰਸਿੱਧ ਚਿਸ਼ਤੀ ਸਿਲਸਿਲੇ ਨਾਲ ਜੁੜੇ 12ਵੀਂ ਸਦੀ ਦੇ ਇਸ ਮਹਾਨ ਸੂਫੀ ਦਰਵੇਸ਼ ਬਾਬਾ ਫਰੀਦ ਜੀ ਦੀ ਰਚਨਾ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕੀਤੇ ਗਏ 130 ਸ਼ਲੋਕ, ਜਿਨ੍ਹਾਂ ਵਿੱਚ ਸਿੱਖ ਗੁਰੂ ਸਾਹਿਬਾਨ ਦੇ 18 ਸ਼ਲੋਕ ਵੀ ਸ਼ਾਮਿਲ ਹਨ, ਨੂੰ ਜਗਿਆਸੂ ਬੜੇ ਪਿਆਰ ਤੇ ਸਤਿਕਾਰ ਨਾਲ ਪੜ੍ਹਦੇ ਤੇ ਸੁਣਦੇ ਹਨ। ਇਹ ਸ਼ਲੋਕ ਮਾਨਵ ਜੀਵਨ ਦੇ ਨਿੱਕੇ ਤੋਂ ਨਿੱਕੇ ਮਸਲੇ ਨੂੰ ਸਮਝਣ ਤੇ ਸੁਲਝਾਉਣ ਦੀ ਸਮਰੱਥਾ ਰੱਖਣ ਵਾਲੇ ਹਨ। ਸ਼ਲੋਕਾਂ ਦੀ ਸ਼ਬਦਾਵਲੀ ਇੰਨੀ ਪਿਆਰੀ ਤੇ ਮਿੱਠੀ ਹੈ ਜੋ ਕੰਨਾਂ ਵਿੱਚ ਰਸ ਘੋਲਦੀ ਹੈ। ਬੇਸ਼ੱਕ ਬਾਬਾ ਫਰੀਦ ਜੀ 93 ਸਾਲ ਦੀ ਉਮਰ ਭੋਗ ਕੇ 1266 ਈਸਵੀ ਨੂੰ ਪਾਕਪਟਨ ਵਿਖੇ ਅਕਾਲ ਚਲਾਣਾ ਕਰ ਗਏ ਸਨ, ਪਰ ਉਹ ਆਪਣੀ ਪਾਵਨ ਰਚਨਾ ਕਾਰਨ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਹਿੱਸਾ ਬਣੇ ਹੋਏ ਹਨ।
ਭਗਤ ਫਰੀਦ ਜੀ ਆਪਣੇ ਸ਼ਲੋਕਾਂ ਵਿੱਚ ਦੱਸਦੇ ਹਨ ਕਿ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਇ ਭਾਰ ਥੀਏ। ਰਹਾਉ। ਆਪ ਲਿਏ ਲੜ ਲਾਏ ਦਰ ਦਰਵੇਸ ਸੇ, ਤਿਨ ਧੰਨ ਜਣੇਤੀ ਮਾਉ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੇ ਬੰਦਗੀ। ਭਗਤ ਫਰੀਦ ਜੀ ਦੇ ਇਹ ਸ਼ਲੋਕ ਸਮਝਣ ਤੇ ਸੁਣਨ ਨਾਲ ਮਨੁੱਖ ਆਪਣੇ ਜੀਵਨ ਨੂੰ ਸੁਚੱਜਾ ਬਣਾ ਸਕਦਾ ਹੈ। ਇਸ ਲਈ ਭਗਤ ਫਰੀਦ ਜੀ ਨੂੰ ਸਾਰਿਆਂ ਭਗਤਾਂ ਵਿੱਚੋਂ ਅੱਵਲ ਦਰਜਾ ਦਿੱਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।